ਹਾਂਜੀ, ਤੁਸੀਂ ਸਾਰੇ ਜਾਣਦੇ ਹੋਵੋਗੇ ਕਿ ਕੰਗਨਾ ਰਣੌਤ ਆ ਜਿਹੜੀ ਆਏ ਦਿਨ ਬੜਾ ਜ਼ਹਿਰ ਜਿਹੜਾ ਪੰਜਾਬ ਲਈ ਉਗਲ ਰਹੀ ਆ, ਪੰਜਾਬੀਆਂ ਲਈ ਉਗਲ ਰਹੀ ਆ, ਪੰਜਾਬ ਦੇ ਸਿੱਖਾਂ ਲਈ ਉਗਲ ਰਹੀ ਆ। ਹਜੇ ਐਮਰਜੈਂਸੀ ਜਿਹੜੀ ਫਿਲਮ ਆ ਵਾਲਾ ਜਿਹੜਾ ਮਸਲਾ ਠੰਡਾ ਨਹੀਂ ਸੀ ਪਿਆ, ਉਹਦੇ ਉੱਤੇ ਅਸੀਂ ਲੋਕ ਇਹਨੂੰ ਝਾੜ ਪਾ ਰਹੇ ਸੀ ਤੇ ਇਹਨੇ ਨਵੀਂ ਬਿਆਨਬਾਜ਼ੀ ਜਿਹੜੀ ਕੀਤੀ ਆ। ਉਹ ਬਿਆਨਬਾਜ਼ੀ ਦੇ ਵਿੱਚ ਇਹਨੇ ਕਿਹਾ ਕਿ ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਗਏ ਸੀ, ਕਿਸਾਨੀ ਅੰਦੋਲਨ ਦੇ ਵਿੱਚ ਗਏ ਸੀ, ਉਹ ਰੇਪਿਸਟ ਸੀ, ਉੱਥੇ ਬਹੁਤ ਸਾਰੇ ਲੋਕਾਂ ਦਾ ਜਿਹੜਾ ਸ਼ੋਸ਼ਣ ਹੋਇਆ। ਸੋ ਕੰਗਨਾ ਰਣੌਤ, ਮੈਂ ਤੈਨੂੰ ਇੱਕ ਗੱਲ ਕਹਿਨੀ ਆ ਕਿ ਭੈਣੇ, ਤੂੰ ਔਰਤ ਹੁੰਦਿਆਂ ਹੋਇਆਂ ਸ਼ਰਮ ਕਰ। ਜੇ ਅਸੀਂ ਗੱਲ ਕਰੀਏ ਜਿਹੜੀ ਧੀ ਦੇ ਨਾਲ ਰੇਪ ਹੋਇਆ, ਡਾਕਟਰ ਦੇ ਨਾਲ ਰੇਪ ਹੋਇਆ, ਤੁਹਾਡੇ IT wing, Bhajpa ਦੇ IT wing cell ਦੇ ਜਿਹੜੇ ਮੁੱਖ ਸੰਚਾਲਕ ਸੀ, ਉਹ ਨੌਜਵਾਨਾਂ ਦਾ ਨਾਮ ਆ ਜਿਹੜਾ ਸੋਸ਼ਲ ਮੀਡੀਆ ਤੇ ਸ਼ਰੇਆਮ ਅੱਗੇ ਆ ਰਿਹਾ। ਉਹ ਉਲਟਾ ਚੋਰ ਕੋਤਵਾਲ ਨੂੰ ਡਾਂਟੇ, ਮਾੜੇ ਤੁਹਾਡੇ ਆਪਦੇ ਤੇ ਬਲੇਮ ਤੁਸੀਂ ਦੂਜਿਆਂ ਤੇ ਕਰੋ। ਤੂੰ ਸਾਨੂੰ ਆਤੰਕਵਾਦੀ, ਮਾਓਵਾਦੀ, ਪੱਖਵਾਦੀ ਕਿਹਾ, ਤੂੰ ਟਕੇ ਟਕੇ ਆਏ ਤੇ ਬੀਬੀਆਂ ਆਈਆਂ ਕਿਹਾ। ਮੈਂ ਤੈਨੂੰ ਉਸ ਦਿਨ ਵੀ ਕਿਹਾ ਸੀ ਕਿ ਕੰਗਨਾ ਰਣੌਤ, ਸਰਬਲੋਹ ਦੇ ਕੜਿਆਂ ਦੇ ਨਾਲ ਪੰਗੇ ਨਹੀਂ ਲਈਦੇ। ਮੈਨੂੰ ਲੱਗਦਾ ਸ਼ਾਇਦ ਤੈਨੂੰ ਭੈਲ ਕੁਲਵਿੰਦਰ ਦਾ ਉਹ ਸਰਬਲੋਹ ਦਾ ਕੜਾ ਭੁੱਲ ਗਿਆ ਕਿ ਤੂੰ ਦੁਬਾਰਾ ਫੇਰ ਸਾਡੇ ਲਈ ਜ਼ਹਿਰ ਉਗਲਣ ਲੱਗੀ ਆਂ। ਕੁਛ ਤਾਂ ਸੋਚ। ਅਸੀਂ ਤਾਂ ਸੋਚਦੇ ਹਾਂ ਗੁਰੂ ਨਾਨਕ ਪਾਤਸ਼ਾਹ ਦੀਆਂ ਸਿੱਖਿਆਵਾਂ ਤੇ ਚੱਲਣ ਵਾਲੇ ਲੋਕ ਹਾਂ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਜਾਨ। ਪਰ ਮੈਨੂੰ ਲੱਗਦਾ ਨਹੀਂ ਤੇਰੀ ਸਮਝ 'ਚ ਇਹ ਚੀਜ਼ਾਂ ਨਹੀਂ ਆਉਂਦੀਆਂ, ਤੇਰੀ ਸਮਝ ਦੇ ਵਿੱਚ ਇਹ ਗੱਲਾਂ ਨਹੀਂ ਆਉਂਦੀਆਂ। ਤੂੰ ਆਏ ਦਿਨ ਪੰਜਾਬ ਲਈ ਤੇ ਪੰਜਾਬੀਆਂ ਲਈ ਜਿਹੜਾ ਬਹੁਤ ਵੱਡਾ ਜ਼ਹਿਰ ਉਗਲ ਰਹੀ ਆ, ਇਹ ਜ਼ਹਿਰ ਨੇ ਇੱਕ ਦਿਨ ਤੈਨੂੰ ਹੀ ਲੈ ਕੇ ਬਹਿ ਜਾਣਾ। ਦੂਜੇ ਪਾਸੇ ਭਾਜਪਾ ਦੇ ਜਿਹੜੇ ਮੁੱਖ ਬੁਲਾਰੇ ਨੇ, ਜਿਨ੍ਹਾਂ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਅਸੀਂ ਕੰਗਣਾ ਰਣੌਤ ਦੇ ਬਿਆਨਾਂ ਦੇ ਨਾਲ ਸਹਿਮਤ ਨਹੀਂ ਹਾਂ। ਸੋ ਇੱਥੇ ਮੈਂ ਉਹਨਾਂ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਦੀ ਹਾਂ, ਜੇਕਰ ਭਾਜਪਾ ਕੰਗਣਾ ਰਣੌਤ ਦੇ ਨਾਲ ਸਹਿਮਤ ਨਹੀਂ ਆ, ਕੁਲਵਿੰਦਰ ਕੌਰ ਨੂੰ ਨਾਲ ਦੀ ਨਾਲ ਨੌਕਰੀ ਤੋਂ ਬਰਖਾਸਤ ਕੀਤਾ ਗਿਆ ਸੀ। ਤੇ ਜੇਕਰ ਤੁਹਾਨੂੰ ਵੀ ਲੱਗਦਾ ਕਿ ਕੰਗਣਾ ਰਣੌਤ ਇੱਥੇ ਗਲਤ ਆ, ਤਾਂ ਇਹਦੇ ਪਦ ਤੋਂ ਜਿਹੜਾ ਤੁਹਾਨੂੰ ਅਸਤੀਫਾ ਲੈਣ ਦੀ ਲੋੜ ਆ। ਤੁਸੀਂ ਇਹਨਾਂ ਤੋਂ ਅਸਤੀਫਾ ਕਿਉਂ ਨਹੀਂ ਲੈਂਦੇ? ਆਏ ਦਿਨ ਕੰਗਣਾ ਰਣੌਤ ਆ ਜਿਹੜੀ ਪੰਜਾਬੀਆਂ ਲਈ ਜ਼ਹਿਰ ਉਗਲਦੀ ਆ, ਆਏ ਦਿਨ ਪੰਜਾਬੀਆਂ ਤੇ ਨਵੇਂ ਤੋਂ ਨਵੇਂ ਅਟੈਕ ਲਾਉਂਦੀ ਆ ਤੇ ਮੂੰਹ ਦੀ ਇਹਨੂੰ ਖਾਣੀ ਪੈਂਦੀ ਆ, ਪਰ ਫਿਰ ਵੀ ਇਹਨੂੰ ਅਕਲ ਨਹੀਂ ਆਉਂਦੀ, ਫਿਰ ਵੀ ਇਹ ਸੋਚਦੀ ਆ। ਮੈਂ ਅੱਗੇ ਵੀ ਕਿਹਾ ਸੀ ਕਿ ਕੰਗਣਾ ਰਣੌਤ, ਤੂੰ ਇਹਦੇ ਪਿੱਛੇ ਸਿਰਫ ਟਿਕਟ ਪੱਕੀ ਕਰ ਰਹੀ ਆ। ਤੇ ਉਸ ਤੋਂ ਬਾਅਦ ਫਿਰ ਜ਼ਹਿਰ ਉਗਲਿਆ, ਉਸ ਤੋਂ ਬਾਅਦ ਫਿਰ ਇਹਨੇ ਸੀਟ ਜਿੱਤੀ, ਹੁਣ ਜ਼ਹਿਰ ਉਗਲ ਰਹੀ ਆ ਪਾਰਲੀਮੈਂਟ ਮੈਂਬਰ ਬਣ ਕੇ। ਤੇ ਮੋਦੀ ਸਾਹਿਬ, ਮੈਨੂੰ ਤਾਂ ਐਂ ਲੱਗਦਾ ਕਿ ਇੱਕ ਦਿਨ ਕੰਗਣਾ ਰਣੌਤ ਤੇਰੇ ਵਾਲੀ ਪਦਵੀ ਤੇ ਹੋਊਗੀ, ਇਹ ਤੈਨੂੰ ਵੀ ਲਾਹ ਕੇ ਥੱਲੇ ਮਾਰੂਗੀ। ਪਰ ਸਮਾਂ ਰਹਿੰਦਿਆਂ ਇਹੋ ਜਿਹੇ ਲੋਕਾਂ ਨੂੰ ਨੱਥ ਪਾਉਣ ਦੀ ਲੋੜ ਆ, ਨਾ ਕਿ ਸਾਡੇ ਭਾਰਤ ਦਾ ਮਾਹੌਲ ਖਰਾਬ ਕਰਨ ਦੀ ਲੋੜ ਆ, ਨਾ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਲੋੜ ਆ। ਜੇਕਰ ਤੁਸੀਂ ਇਹੋ ਜਿਹੇ ਲੋਕਾਂ ਨੂੰ ਨੱਥ ਨਾ ਪਾਈ ਤਾਂ ਉਹ ਦਿਨ ਦੂਰ ਨਹੀਂ ਜਿਸ ਦਿਨ ਜੋ ਵੀ ਹੋਇਆ, ਉਹਦੇ ਜ਼ਿੰਮੇਵਾਰ ਕਿਤੇ ਨਾ ਕਿਤੇ ਸਾਡੀਆਂ ਸਰਕਾਰਾਂ ਹੋਣਗੀਆਂ, ਕਿਉਂਕਿ ਇਹਦੇ ਵਿੱਚ ਸਰਕਾਰਾਂ ਦਾ ਕਦੇ ਵੀ ਕੱਖ ਨਹੀਂ ਜਾਂਦਾ। ਮਰਦੇ ਆ ਤਾਂ ਮਾਵਾਂ ਦੇ ਪੁੱਤ ਮਰਦੇ ਆ। ਜੇਕਰ ਸਰਹੱਦਾਂ 'ਤੇ ਸ਼ਹਾਦਤ ਦੀ ਗੱਲ ਆਉਂਦੀ ਹੈ ਤੇ ਤਾਂ ਵੀ ਪੰਜਾਬੀ ਸਿਰਮੌਰ ਰਹਿੰਦੇ ਨੇ। ਜੇਕਰ ਸ਼ਹਾਦਤਾਂ ਲੈਣ ਦੀ ਗੱਲ ਆਉਂਦੀ ਆ ਅੰਦੋਲਨਾਂ ਦੇ ਵਿੱਚ ਜਾ ਕੇ, ਤਾਂ ਵੀ ਪੰਜਾਬੀ ਸਿਰਮੌਰ ਰਹਿੰਦੇ ਨੇ। ਪੰਜਾਬੀਆਂ ਦੇ ਕਿੰਨੇ ਕੁ ਇਮਤਿਹਾਨ ਲਓਗੇ ਤੁਸੀਂ? ਪਰ ਜਿਸ ਦਿਨ ਕਹਿੰਦੇ ਆ ਨਾ, ਸਾਡੇ ਇੱਕ ਪੰਜਾਬੀ ਦਾ ਖੂਨ ਡੁੱਲ੍ਹਦਾ ਤਾਂ ਹਜ਼ਾਰਾਂ ਸਿੱਖ ਆ ਜਿਹੜੇ ਇੱਕ ਸਿੱਖ ਦੇ ਖੂਨ ਦੇ ਮਗਰ ਹਜ਼ਾਰਾਂ ਸਿੱਖ ਉੱਠ ਕੇ ਖੜ੍ਹੇ ਹੋ ਜਾਂਦੇ। ਇਸ ਚੀਜ਼ ਨੂੰ ਯਾਦ ਰੱਖਿਆ ਜੇ, ਇਸ ਕੌਮ ਨੂੰ ਕਦੇ ਵੀ ਨਾ ਭੁੱਲਿਓ। ਜੇ ਕੁਰਬਾਨੀਆਂ ਦੀ ਗੱਲ ਆਵੇ ਤਾਂ ਸਭ ਤੋਂ ਵੱਧ ਪੰਜਾਬੀ ਹੋਏ ਆ ਸਾਡੇ, ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਕੁਰਬਾਨੀਆਂ ਦਿੱਤੀਆਂ। ਅਤੇ ਸਭ ਤੋਂ ਵੱਧ ਘੁਲਾਟੀਏ ਹੋਏ ਆ ਤਾਂ ਉਹ ਪੰਜਾਬ ਦੇ ਹੋਏ ਆ। ਸਭ ਤੋਂ ਵੱਧ ਬਲੀਦਾਨੀ ਹੋਏ ਆ ਤਾਂ ਪੰਜਾਬ ਦੀ ਧਰਤੀ ਦੇ ਜਾਏ ਹੋਏ ਆ। ਸੋ ਇਹਨਾਂ ਚੀਜ਼ਾਂ ਨੂੰ ਕਦੇ ਤੈਨੂੰ ਕੰਗਣਾ ਭੁੱਲਣਾ ਨਹੀਂ ਚਾਹੀਦਾ। ਜੇ ਇਤਿਹਾਸ ਪੜ੍ਹਨ ਲੱਗੀ ਆ ਨਾ, ਪਹਿਲਾਂ ਇਤਿਹਾਸ ਨੂੰ ਚੰਗੀ ਤਰ੍ਹਾਂ ਪੜ੍ਹ। ਜੇ ਤੂੰ ਕਵੇਂ ਨਾ ਕਿ ਤੂੰ ਐਮਰਜੈਂਸੀ ਵਰਗੀਆਂ ਫਿਲਮਾਂ ਬਣਾ ਕੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਆਕਾਸ਼ ਖਰਾਬ ਕਰ ਸਕਦੀ ਆ, ਬੀਬਾ ਜੀ ਨਹੀਂ, ਉਹਨਾਂ ਦਾ ਕੱਦ ਉੱਚਾ ਸੀ, ਉੱਚਾ ਹੈ ਅਤੇ ਉੱਚਾ ਰਹੂਗਾ। ਉਹਨਾਂ ਨੂੰ ਤੂੰ ਨੀਵਾਂ ਨਹੀਂ ਕਦੇ ਵੀ ਕਰ ਸਕਦੀ, ਕਿਉਂਕਿ ਉਹ ਮਹਾਨ ਜਰਨੈਲ ਯੋਧੇ ਹੋਏ ਆ, ਜਿਨ੍ਹਾਂ ਦੀ ਤਾਂ ਤੂੰ ਧੂੜ ਦੇ ਬਰਾਬਰ ਵੀ ਨਹੀਂ ਹੈਗੀ। ਧੰਨਵਾਦ ਜੀ।